ਅੱਜ ਅਸੀਂ ਗੱਲ ਕਰਾਂਗੇ ਸਾਧ ਸੰਤਾਂ ਦੀ ਕੀ ਵਿਆਖਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਸਾਧ ਅਤੇ ਸੰਤ ਸ਼ਬਦ ਸਮਾਨ ਅਰਥਾਂ ਵਿੱਚ ਅਨੇਕ ਵਾਰ ਵਰਤੇ ਹਨ। ਸਾਧ ਜਾਂ ਸਾਧੂ ਹਿੰਦੀ ਭਾਸ਼ਾ ਦਾ ਸ਼ਬਦ ਹੈ ਅਤੇ ਇਸ ਦੇ ਅਰਥ ਧਰਮ ਦੇ ਰਸਤੇ ਤੁਰਨ ਵਾਲੇ ਭਲੇ ਪੁਰਸ਼ ਹਨ। ਸੰਤ ਵੀ ਭਲੇ ਤੇ ਧਰਮਾਤਮਾ ਪੁਰਸ਼ ਨੂੰ ਕਿਹਾ ਜਾਂਦਾ ਹੈ। ਹਿੰਦੂ, ਬੁੱਧ ਅਤੇ ਜੈਨ ਮਤ ਆਦਿ ਭਾਰਤੀ ਧਰਮਾਂ ਅੰਦਰ ਵੀ ਇਹ ਸ਼ਬਦ ਬੜੇ ਵੱਡੇ ਮਹੱਤਵਪੂਰਨ ਹਨ ਅਤੇ ਹਰ ਧਰਮ ਆਪਣੀ ਆਪਣੀ ਮਨੌਤ ਅਨੁਸਾਰ ਆਪਣੇ ਸੰਤਾਂ ਤੇ ਸਾਧੂਆਂ ਲਈ ਕੁਝ ਵਿਸ਼ੇਸ਼ ਕਰਮ ਤੇ ਰਹਿਣੀ ਨਿਸ਼ਚੈ ਕਰਦਾ ਹੈ, ਪਰ ਇਹਨਾਂ ਸਾਰਿਆਂ ਅੰਦਰ ਕੁਝ ਸਾਂਝ ਵੀ ਹੈ। ਇਹਨਾਂ ਕਰਮਾਂ ਦੇ ਸੰਤ ਸਾਧ ਲਈ ਤਿਆਗੀ ਹੋਣਾ ਬਹੁਤ ਜ਼ਰੂਰੀ ਹੈ। ਅਵਥਾ ਘਰ-ਬਾਰ ਅਤੇ ਸੰਸਾਰਿਕ ਪਦਾਰਥਾਂ ਦੀ ਮੋਹ ਮਮਤਾ ਦਾ ਤਿਆਗ ਕਰਕੇ ਆਪਣਾ ਨਿਰਵਾਹ ਭਿਖਿਆ ਦੁਆਰਾ ਮਿਲੀ ਜਾਂ ਸੇਵਕਾਂ ਸ਼ਰਧਾਲੂਆਂ ਪਾਸੋਂ ਭੇਟਾ ਹੋਈ ਸਾਦੀ ਖੁਰਾਕ ਤੋਂ ਕਰਨਾ, ਆਪਣੇ ਧਰਮ ਦੀਆਂ ਕੁਝ ਵਿਸ਼ੇਸ਼ ਕਿਰਿਆਵਾਂ ਸਾਧਣੀਆਂ ਅਤੇ ਧਰਮ ਦਾ ਪ੍ਰਚਾਰ ਕਰਨਾ। ਆਮ ਤੌਰ ਤੇ ਇਹਨਾਂ ਲੋਕਾਂ ਨੇ ਇਸਤਰੀਆਂ ਦਾ ਤਿਆਗ ਦਾ ਸੰਜਮ ਕੀਤਾ ਹੁੰਦਾ ਹੈ ਅਤੇ ਕੋਈ ਖਾਸ ਪਰਨਾ ਜਾਂ ਲਿਬਾਸ ਧਾਰਿਆ ਹੁੰਦਾ ਹੈ, ਜੋ ਇਹਨਾਂ ਦੀ ਸ਼੍ਰੇਣੀ ਦਾ ਮਤ ਦਾ ਪ੍ਰਤੀਕ ਹੁੰਦਾ ਹੈ। ਹਿੰਦੂ ਧਰਮ ਦੇ ਸੰਨਿਆਸ ਤੇ ਬਨਵਾਸ ਆਸ਼ਰਮਾਂ ਦੇ ਧਾਰਨੀ ਅਤੇ ਬੋਧੀਆਂ ਤੇ ਜੈਨੀਆਂ ਦੇ ਭਿਕਸ਼ੂ ਲੋਕ ਵੀ ਸੰਤ ਹੀ ਕਹੇ ਜਾਂਦੇ ਹਨ। ਗੁਰੂ ਗੋਰਖਨਾਥ ਦੇ ਮੰਦਰਾਂ ਵਾਲੇ ਜੋਗੀ, ਜਿਨ੍ਹਾਂ ਵਿੱਚੋਂ ਕਈਆਂ ਨਾਲ ਸੁਮੇਰ ਪਰਬਤ, ਗੋਰਖ ਮਤੇ, ਗੋਰਖ ਹੱਟੜੀ ਅਤੇ ਚੱਲ ਬਟਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਵਿਚਾਰ ਗੋਸ਼ਟੀਆਂ ਹੋਈਆਂ, ਉਹ ਵੀ ਸੰਤ ਮਤੀ ਦੇ ਹੀ ਸਨ। ਇਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਉਦਾਸੀ ਸੰਪਰਦਾ ਅਤੇ ਸ੍ਰੀ ਦਸ਼ਮੇਸ਼ ਜੀ ਵੱਲੋਂ ਵੇਦ ਵਿੱਦਿਆ ਪ੍ਰਾਪਤੀ ਲਈ ਕਾਂਚੀ ਭੇਜੇ ਸਿੱਖਾਂ ਤੋਂ ਚੱਲੀ ਨਿਰਮਲ ਸੰਪਰਦਾ ਦੇ ਵੀ ਲੋਕ ਵੀ ਘਰ-ਬਾਰ ਤੇ ਨਾਰੀ ਦੇ ਤਿਆਗ ਵਾਲੇ ਸੰਤ ਕਹਾਏ। ਜਿਸ ਤਰ੍ਹਾਂ ਹਰ ਚੰਗੀ ਗੱਲ ਆਮ ਤੌਰ ਤੇ ਸਮਾਂ ਪਾ ਕੇ ਵਿਖਾਵਾ ਬਣ ਕੇ ਰਹਿ ਜਾਂਦੀ ਹੈ, ਇਉਂ ਹੀ ਸੰਤ ਸੰਪਰਦਾ ਭਾਵੇਂ ਉਹ ਕਿਸੇ ਮਤ ਦਾ ਜਾਂ ਧਰਮ ਦਾ ਹੋਵੇ, ਸਮਾਂ ਪਾ ਕੇ ਨਿਰਾ ਭੇਖ ਰਹਿ ਗਈਆਂ ਹਨ। ਨਿਰਾ ਭੇਖ ਬਣ ਜਾਣ ਤੇ ਸਾਧ ਤਥਾ ਸੰਤ ਪਦ ਦੀ ਮਹੱਤਤਾ ਗਵਾ ਦਿੱਤੀ ਅਤੇ ਜਦੋਂ ਅੰਦਰਲੀ ਚੰਗਿਆਈ ਜਾਂਦੀ ਰਹੀ ਤਾਂ ਸੰਤ ਸ਼ਬਦ ਦਾ ਸਤਿਕਾਰ ਵੀ ਨਾ ਰਿਹਾ। ਅਜਿਹੇ ਸੰਤਾਂ ਦੀ ਮੰਦੀ ਰਹਿਣੀ ਨੂੰ ਵੇਖ ਕੇ ਕਬੀਰ ਸਾਹਿਬ ਨੇ ਕਿਹਾ ਹੈ, ਐਸੇ ਸੰਤ ਨ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਦੂਜੇ ਮਤਾਂ ਵਿੱਚ ਭਾਵੇਂ ਜੋ ਮਰਜ਼ੀ ਸੰਤ ਜਾਂ ਸਾਧ ਦੀ ਪਰਿਭਾਸ਼ਾ ਹੋਵੇ, ਪਰ ਗੁਰਮਤਿ ਅੰਦਰ ਸਾਧ ਤੇ ਸੰਤ ਪਦਾਂ ਦੀ ਵਿਆਖਿਆ ਬਹੁਤ ਵਿਲੱਖਣ ਤੇ ਨਿਆਰੀ ਹੈ। ਗੁਰਮਤਿ ਵਾਲੇ ਸਾਧੂ ਲਈ ਨਾ ਘਰ-ਬਾਰ ਤੇ ਬੀਵੀ ਬੱਚੇ ਦਾ ਤਿਆਗ ਜ਼ਰੂਰੀ ਹੈ ਅਤੇ ਨਾ ਭਿਖਿਆ ਤਥਾ ਦਾਨ ਪੁੰਨ ਦਾ ਭੋਜਨ ਅਤੇ ਨਾ ਬਾਹਰ ਮੁਖੀ ਕੋਈ ਭੇਖ, ਜਿਵੇਂ ਅੱਜ ਕੱਲ੍ਹ ਦੇ ਅਖੌਤੀ ਸਿੱਖ ਸੰਤ ਸਾਧ ਧਾਰਨ ਕਰਕੇ ਸਿੱਖ ਸੰਗਤਾਂ ਨੂੰ ਠੱਗਦੇ ਹਨ।
ਇਹਨਾਂ ਦੀ ਜ਼ਿਆਦਾ ਭੱਲ ਅਮੀਰਾਂ ਵਿੱਚ ਬਣਦੀ ਹੈ, ਕਿਉਂਕਿ ਅਮੀਰ ਧਰਮ ਨੂੰ ਖਰੀਦ ਸਕਦਾ ਹੈ। ਸਾਧ ਹੋਣਾ ਤਾਂ ਕਿਸੇ ਅੰਤਰਮੁਖੀ ਅਵਸਥਾ ਦਾ ਨਾਮ ਹੈ, ਜਿਸ ਲਈ ਸਤਿਗੁਰੂ ਜੀ ਕਹਿੰਦੇ ਹਨ, ਸਾਧ ਜਨਾਂ ਕੀ ਅਚਰਜ ਕਥਾ, ਸਾਧ ਕੀ ਸੋਭਾ ਕਾ ਨਾਹੀ ਅੰਤ। ਸਾਧ ਕੀ ਸੋਭਾ ਸਦਾ ਬੇਅੰਤ, ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਭਾਵ ਕਿ ਜੋ ਉੱਪਰ ਤੁਹਾਨੂੰ ਦੱਸਿਆ ਹੈ, ਪਹਿਲਾਂ ਵਿਚਾਰ ਕੀਤਾ ਹੈ ਕਿ ਸੰਤ ਨਾ ਤਾਂ ਕਿਤੇ ਮੰਗਣ ਜਾਵੇ ਅਤੇ ਨਾ ਹੀ ਘਰ-ਬਾਰ ਤਿਆਗਣ ਦੀ ਲੋੜ ਹੈ, ਨਾ ਹੀ ਬਹੁਤ ਹੀ ਜੋ ਅੱਜ ਕੱਲ੍ਹ ਅਖੌਤੀ ਸੰਤਾਂ ਦੇ ਕੱਪੜੇ ਹਨ ਉਸ ਤਰ੍ਹਾਂ ਦੇ ਪਹਿਨਣ ਦੀ ਲੋੜ ਹੈ। ਬਸ ਤੇ ਬਸ ਇੱਕ ਸਾਦੇ ਮੁਰਾਦੇ ਰਹਿ ਕੇ ਆਪਣੀ ਕਿਰਤ ਕਮਾਈ ਕਰਕੇ ਆਪਣਾ ਪਰਿਵਾਰ ਪਾਲਣ ਦੀ ਜੋ ਲੋੜ ਹੈ ਅਤੇ ਨਾਮ ਸਿਮਰਨ ਦੀ ਲੋੜ ਹੈ, ਉਹੀ ਸੰਤ ਵਿਆਖਿਆ ਹੈ। ਸਾਧ ਦੀ ਵਡਿਆਈ ਦੱਸਣੀ ਤਾਂ ਕਿਧਰੇ ਰਹੀ, ਜੋ ਮਨੁੱਖ ਸਾਧੂ ਦੀ ਸੰਗਤ ਕਰਦਾ ਹੈ, ਉਸ ਦੇ ਵਿਚਾਰ ਸੁਣਦਾ ਹੈ, ਉਸ ਦੇ ਕੀਤੇ ਕਰੋੜਾਂ ਅਪਰਾਧ ਬਖਸ਼ੇ ਜਾਂਦੇ ਹਨ ਅਤੇ ਜਿਸ ਉੱਪਰ ਸੰਤ ਕਿਰਪਾ ਦੀ ਇੱਕ ਦ੍ਰਿਸ਼ਟੀ ਪਾ ਦੇਵੇ, ਭਾਵ ਕਿ ਜਿਸ ਦੇ ਉੱਪਰ ਸੰਤ ਆਪਣੀ ਕਿਰਪਾ ਦੀ ਇੱਕ ਵੀ ਦ੍ਰਿਸ਼ਟੀ ਪਾ ਦੇਵੇ, ਉਸ ਦੀਆਂ ਜੰਮਾਂ ਵਾਲੀ ਪੁੱਛਗਿੱਛ ਵੀ ਖਤਮ ਹੋ ਜਾਂਦੀ ਹੈ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਸਾਧ ਕੈ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸਾਧੂ ਦੀ ਸੰਗਤ ਕੀਤਿਆਂ ਮਨ ਦੀ ਦੌੜ ਭੱਜ ਹਟ ਜਾਂਦੀ ਹੈ ਅਤੇ ਟਿਕਾਉ ਅੰਦਰ ਆਇਆ ਮਨ ਚੰਗੇ ਮੰਦੇ ਦੀ ਸੂਝ ਵਾਲੀ ਵਿਵੇਕ ਬੁੱਧ ਵਾਲਾ ਹੋ ਜਾਂਦਾ ਹੈ। ਸਾਧੂ ਦੇ ਬਚਨਾਂ ਤੋਂ ਉਸ ਨੂੰ ਅਸਲੀਅਤ ਨਿਸ਼ਚੈ ਹੁੰਦੀ ਹੈ ਅਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਹੋ ਕੇ ਤੁਰਨ ਦੀ ਬਜਾਏ ਉਹ ਉਹਨਾਂ ਉੱਪਰ ਵਸ਼ੀਕਾਰ ਰੱਖਦਾ ਹੈ। ਸਾਧ ਕੇ ਸੰਗ ਆਵੈ ਬਸ ਪੰਚਾ। ਫਿਰ ਸਾਧੂ ਦੀ ਸੰਗਤ ਵਾਹਿਗੁਰੂ ਦੇ ਗੁਣਾਂ ਅੰਦਰ ਲੀਨ ਕਰਦੀ ਹੈ ਅਤੇ ਗੁਣ ਗਾਉਣ ਨਾਲ ਵਾਹਿਗੁਰੂ ਪਿਆਰਾ ਪਿਆਰਾ ਤੇ ਮਿੱਠਾ ਲੱਗਦਾ ਹੈ ਤੇ ਘਟ ਘਟ ਅੰਦਰ ਰਮਿਆ ਦਿਸਦਾ ਹੈ। ਸਾਧ ਕੈ ਸੰਗ ਲਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਸਤਿਗੁਰੂ ਸੰਤ ਦੀ ਸ਼ਰਨ ਵਿੱਚ ਆਉਣ ਤੋਂ ਮਨੁੱਖ ਦਾ ਉਧਾਰ ਹੋਣਾ ਮੰਨਦੇ ਹਨ। ਸੰਤ ਸਰਣ ਜੋ ਜਨ ਪਰੈ, ਸੋ ਜਨ ਉਧਰਨ ਹਾਰ। ਕਿਉਂਕਿ ਸਾਧ ਤਥਾ ਸੰਤ ਨੂੰ ਪ੍ਰਭੂ ਦੀ ਨੇੜਤਾ ਪ੍ਰਾਪਤ ਹੋਈ ਹੁੰਦੀ ਹੈ, ਉਸ ਦੀ ਪ੍ਰਭੂ ਨਾਲ ਬਣੀ ਹੁੰਦੀ ਹੈ। ਨਾਨਕ ਸਾਧ ਪ੍ਰਭੂ ਬਣਾਈ। ਸਾਧੂ ਦੀ ਪ੍ਰਭੂ ਨਾਲ ਬਣੀ ਹੋਣ ਕਰਕੇ ਉਸ ਨੂੰ ਪਤਾ ਹੁੰਦਾ ਹੈ ਕਿ ਪ੍ਰਭੂ ਕਿਹੜੀਆਂ ਗੱਲਾਂ ਤੇ ਖੁਸ਼ ਹੁੰਦਾ ਹੈ ਤੇ ਰੀਝਦਾ ਹੈ ਅਤੇ ਉਹ ਆਪਣੀ ਸੰਗਤ ਕਰਨ ਵਾਲੇ ਨੂੰ ਪ੍ਰਭੂ ਨੂੰ ਰਿਝਾਉਣ ਦੇ ਸਾਰੇ ਸਾਧਨ ਸਮਝਾ ਕੇ ਉਸ ਦੇ ਚਰਨਾਂ ਵਿੱਚ ਜੋੜ ਦਿੰਦਾ ਹੈ, ਜਿਸ ਨਾਲ ਉਸ ਦਾ ਉਧਾਰ ਹੋ ਜਾਂਦਾ ਹੈ। ਬਲਕਿ ਸਤਿਗੁਰੂ ਜੀ ਸਾਧੂ ਦੀ ਵਡਿਆਈ ਕਰਦੇ ਹੋਏ ਉਸ ਨੂੰ ਪ੍ਰਭੂ ਦਾ ਆਪਣਾ ਰੂਪ ਹੀ ਦੱਸਦੇ ਹਨ। ਸਾਧ ਕੀ ਸੋਭਾ ਸਾਧ ਬਨਾਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਇੱਥੇ ਭਗਤ ਰਵਿਦਾਸ ਜੀ ਵੀ ਬਚਨ ਕਰਦੇ ਹਨ, ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤੈ ਅੰਤਰ ਨਹੀਂ। ਸੁਖਮਨੀ ਸਾਹਿਬ ਜੀ ਦੀ ਸੱਤਵੀਂ ਅਸ਼ਟਪਦੀ ਅੰਦਰ ਸਾਧੂ ਦੀ ਸੰਗਤ ਦੇ ਜੋ ਗੁਣ ਕਥੇ ਹਨ, ਉਹ ਗੁਣ ਅੱਠਵੀਂ ਅਸ਼ਟਪਦੀ ਅੰਦਰ ਬ੍ਰਹਮ ਗਿਆਨੀ ਦੇ ਵਰਨੇ ਹਨ, ਜਿਸ ਦਾ ਭਾਵ ਇਹੋ ਹੈ ਕਿ ਸਾਧ ਅਤੇ ਬ੍ਰਹਮ ਗਿਆਨੀ ਦੋ ਸਮਾਨ ਸਥਿਤੀਆਂ ਹਨ ਜਾਂ ਇਹ ਦੋਨੋਂ ਇੱਕੋ ਭਾਂਤ ਦੇ ਵਿਅਕਤੀ ਦੇ ਨਾਮ ਹਨ। ਸਾਧ ਨੇ ਸਾਧਨਾ ਸਾਧ ਕੇ ਅਰਥਾਤ ਕਰਮ ਯੋਗ ਦੁਆਰਾ ਉਸ ਅਵਸਥਾ ਦੀ ਪ੍ਰਾਪਤੀ ਕੀਤੀ ਹੈ ਜੋ ਬ੍ਰਹਮ ਗਿਆਨੀ ਨੂੰ ਬ੍ਰਹਮ ਦੇ ਗਿਆਨ ਤੋਂ ਹਾਸਲ ਹੋਈ ਹੈ। ਫਿਰ ਸਤਿਗੁਰੂ ਜੀ ਨੇ ਸਾਧ ਸੰਤ ਦੀ ਨਿੰਦਿਆ ਜਾਂ ਉਸ ਨਾਲ ਈਰਖਾ ਵਾਸਤੇ ਸੁਖਮਨੀ ਸਾਹਿਬ ਵਿੱਚ ਫਰਮਾਇਆ ਹੈ, ਜਿਵੇਂ ਕਿ ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ, ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ, ਸੰਤ ਕੇ ਦੋਖੀ ਕਉ ਦਰਗਹਿ ਮਿਲੈ ਸਜਾਏ। ਸਤਿਗੁਰੂ ਜੀ ਸੰਤ ਨੂੰ ਇੰਨੀ ਮਹੱਤਤਾ ਦਿੰਦੇ ਹਨ ਕਿ ਉਹ ਸਾਧੂ ਸੰਤਾਂ ਦੇ ਚਰਨਾਂ ਦੀ ਧੂੜ ਹੋ ਜਾਣ ਨੂੰ ਮਹਾਨ ਸੁੱਖ ਸਮਝਦੇ ਹਨ। ਨਾਨਕ ਦਾਸ ਇਹ ਸੁਖ ਮੰਗੈ ਮੋਹ ਕੋ ਕਰ ਸੰਤਨ ਕੀ ਧੂਰੇ। ਜਿਸ ਸਾਧ ਜਾਂ ਸੰਤ ਨੂੰ ਇੰਨਾ ਸਤਿਕਾਰ ਭੇਟ ਕਰਨ ਦੀ ਆਗਿਆ ਸਤਿਗੁਰੂ ਕਰਦੇ ਹਨ, ਉਸ ਦੀ ਸੰਗਤ ਕਰਨ ਤੋਂ ਮਨੁੱਖ ਨੂੰ ਜੋ ਲਾਭ ਹੋਣਗੇ, ਉਹਨਾਂ ਵਿੱਚੋਂ ਕੁਝ ਕੁ ਇੰਨੇ ਪ੍ਰਤੱਖ ਹਨ ਕਿ ਸੰਗਤ ਕਰਨ ਵਾਲਾ ਆਪਣੇ ਆਪ ਵਿੱਚ ਅਨੁਭਵ ਕਰੇਗਾ ਕਿ ਉਹ ਸਾਧੂ ਦੀ ਸੰਗਤ ਅੰਦਰ ਜੁੜ ਬੈਠਾ ਹੈ। ਸਾਧ ਸੰਗ ਅਸਥਿਤ ਮਨ ਪਾਵੈ, ਸਾਧ ਸੰਗ ਆਵੈ ਬਸ ਪੰਚਾ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਸ ਨੂੰ ਨਹੀਂ ਸਤਾਉਣਗੇ, ਬਲਕਿ ਉਸ ਦਾ ਮਨ ਇੰਨਾ ਬਲਵਾਨ ਹੋਵੇਗਾ ਕਿ ਉਹ ਪੰਜ ਭਾਵਨਾਵਾਂ ਉਸ ਦੇ ਵੱਸ ਹੋ ਜਾਣਗੀਆਂ। ਸੰਤ ਪਦ ਦੀ ਇਤਨੀ ਵਡਿਆਈ ਦੇ ਵਿਚਾਰ ਨੇ ਗੁਰੂ ਕਾਲ ਦੇ 239 ਸਾਲਾਂ ਅੰਦਰ, ਬਲਕਿ ਉਸ ਤੋਂ ਪਿੱਛੋਂ ਵੀ ਸਿੱਖ ਰਾਜ ਦੇ ਅੰਤ ਤੱਕ ਵੱਡੇ ਤੋਂ ਵੱਡੇ ਗੁਰਸਿੱਖ ਨੂੰ ਆਪਣੇ ਨਾਲ ਨਾਮ ਸੰਤ ਪਦ ਜੋੜਨ ਦਾ ਹੌਸਲਾ ਨਹੀਂ ਦਿੱਤਾ। ਇਤਿਹਾਸ ਅੰਦਰ ਅਸੀਂ ਭਾਈ ਲਾਲੋ, ਭਾਈ ਸੁਖਮਨ, ਭਾਈ ਮਨਸੁਖ, ਭਾਈ ਲਹਿਣਾ, ਭਾਈ ਪਰਾਗਾ, ਭਾਈ ਜੇਠਾ, ਭਾਈ ਭਿਖਾਰੀ, ਭਾਈ ਮੰਝ, ਭਾਈ ਮਤੀ ਦਾਸ, ਭਾਈ ਕਨ੍ਹਈਆ, ਭਾਈ ਦੇਸਾ ਸਿੰਘ ਆਦਿ ਅਨੇਕ ਗੁਰਸਿੱਖਾਂ ਦੇ ਨਾਮ ਪੜ੍ਹਦੇ ਸੁਣਦੇ ਹਾਂ, ਪਰ ਕਦੀ ਸੰਤ ਲਾਲੋ, ਸੰਤ ਭਿਖਾਰੀ, ਸੰਤ ਜੇਠਾ ਜਾਂ ਸੰਤ ਮਨੀ ਸਿੰਘ ਨਹੀਂ ਪੜ੍ਹਿਆ ਸੁਣਿਆ ਹੋਇਆ, ਕਿਉਂਕਿ ਅਜਿਹੇ ਸਾਰੇ ਸੱਜਣ ਮਹਾਨ ਵੱਡੀਆਂ ਸ਼ਖਸੀਅਤਾਂ ਹੁੰਦੇ ਹੋਏ ਵੀ ਆਪਣੇ ਆਪ ਨੂੰ ਸੰਤ ਕਹਾਉਣ ਦੇ ਅਧਿਕਾਰੀ ਨਹੀਂ ਸਨ ਸਮਝਦੇ। ਸੰਸਾ ਫੁਰਦਾ ਹੈ ਕਿ ਜੇਕਰ ਬਾਬਾ ਬੁੱਢਾ ਜੀ ਜਾਂ ਭਾਈ ਗੁਰਦਾਸ ਜੈਸੀਆਂ ਸ਼ਖਸੀਅਤਾਂ ਲਈ ਵੀ ਸੰਤ ਪਦ ਵਰਤਣਾ ਠੀਕ ਨਹੀਂ ਸਮਝਿਆ ਗਿਆ, ਤਾਂ ਸ਼ਾਇਦ ਗੁਰਮਤਿ ਵਾਲਾ ਸੰਤ ਕੇਵਲ ਇਹ ਆਦਰਸ਼ਕ ਸ਼ਬਦ ਹੀ ਹੋਵੇ, ਜਿਸ ਦੀ ਦੁਨਿਆਵੀ ਅਮਲੀ ਜੀਵਨ ਅੰਦਰ ਹੋਂਦ ਸੰਭਵ ਹੀ ਨਹੀਂ। ਇਸ ਸੰਤ ਜਾਂ ਸਾਧ ਅਤੇ ਪ੍ਰਭੂ ਦੇ ਵਿਚਾਲੇ ਭਿੰਨ ਭੇਦ ਵੀ ਕੋਈ ਨਹੀਂ, ਜੋ ਆਪ ਨਿਰੰਕਾਰ ਵੀ ਹੋ ਸਕਦਾ ਹੈ।
ਉਹ ਸ਼ਬਦ ਕਿਸੇ ਮਨੁੱਖ ਲਈ ਵਰਤਣਾ ਅਯੋਗ ਹੈ ਅਤੇ ਇਹ ਉਸ ਪਾਵਨ ਸ਼ਬਦ ਦਾ ਤਿਰਸਕਾਰ ਹੈ। ਪਰ ਜਿਸ ਸ਼ਬਦ ਦੀ ਇੰਨੀ ਮਹੱਤਤਾ ਹੈ ਅਤੇ ਜਿਸ ਸੰਤ ਸਾਧ ਦੀ ਸੰਗਤ ਵਿੱਚ ਬੈਠਣ ਦੀ ਸਤਿਗੁਰੂ ਵਾਰ-ਵਾਰ ਪ੍ਰੇਰਣਾ ਦਿੰਦੇ ਹਨ, ਉਸ ਦੀ ਅਣਹੋਂਦ ਮੰਨ ਲੈਣਾ ਵੀ ਕਿਸੇ ਤਰ੍ਹਾਂ ਯੋਗ ਨਹੀਂ। ਜਿਵੇਂ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ, ਸਤਿਗੁਰੂ ਸਾਧ ਨਾ ਸੇਵਿਆ ਹਰ ਭਗਤ ਨਾ ਭਾਈ। ਕਿਸੇ ਜਗ੍ਹਾ ਸਤਿਗੁਰੂ ਜੀ ਨੇ ਭਾਵ ਸਪਸ਼ਟ ਕਰਨ ਵਾਸਤੇ ਇੱਕ ਤੁਕ ਵਿੱਚ ਗੁਰੂ ਜੀ ਤੇ ਦੂਜੀ ਵਿੱਚ ਉਸੇ ਅਰਥ ਵਿੱਚ ਸਾਧ ਜਾਂ ਸੰਤ ਵਰਤ ਲਿਆ। ਗੁਰਮਿਲ ਖੋਲੈ ਬਜਰ ਕਪਾਟ, ਸਾਧ ਮਿਲੈ ਪੂਰਬ ਸੰਜੋਗ। ਉਕਤ ਪ੍ਰਮਾਣਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਸੰਤ ਜਾਂ ਸਾਧ ਸ਼ਬਦ ਦੀ ਵਰਤੋਂ ਆਮ ਕਰਕੇ ਗੁਰੂ ਦੇ ਅਰਥਾਂ ਵਿੱਚ ਕੀਤੀ ਹੈ। ਗੁਰੂ ਅੰਗਦ ਦੇਵ ਜੀ ਨੇ ਸੰਤ ਸਾਧ ਪਦ ਵਰਤਿਆ ਹੀ ਨਹੀਂ ਕਿ ਅਤੇ ਜਿੱਥੇ ਲੋੜ ਪਈ ਹੈ ਇਸ ਦਾ ਭਾਵ ਗੁਰੂ ਪਦ ਵਰਤ ਕੇ ਪ੍ਰਗਟਾਇਆ ਹੈ। ਤੀਜੇ, ਚੌਥੇ ਅਤੇ ਪੰਜਵੇਂ ਗੁਰੂ ਸਾਹਿਬਾਨ ਦੀ ਬਾਣੀ ਅੰਦਰ ਜਿੱਥੇ ਕਿਧਰੇ ਸੰਤ, ਸਾਧ ਤੇ ਬ੍ਰਹਮ ਗਿਆਨੀ ਸ਼ਬਦ ਅਜਿਹੇ ਪੁਰਖਾਂ ਦੀ ਵਿਅਕਤੀਗਤ ਹੋਂਦ ਦੀ ਵਿਆਖਿਆ ਲਈ ਵਰਤੇ ਹਨ, ਉੱਥੇ ਇਹਨਾਂ ਸਾਰਿਆਂ ਦਾ ਭਾਵ ਗੁਰੂ ਦਾ ਹੀ ਹੈ ਅਥਵਾ ਗੁਰੂ ਦੀ ਹੀ ਐਸੀ ਹੋਂਦ ਹੈ ਜਿਸ ਨੂੰ ਸੰਤ, ਸਾਧ ਜਾਂ ਬ੍ਰਹਮ ਗਿਆਨੀ ਕਿਹਾ ਜਾ ਸਕਦਾ ਹੈ। ਅਤੇ ਜਿਨ੍ਹਾਂ ਗੁਣਾਂ ਦਾ ਧਾਰਨੀ ਇਹਨਾਂ ਨੂੰ ਦਰਸਾਇਆ ਹੈ, ਉਹ ਸਾਰੇ ਗੁਣ ਗੁਰੂ ਦੇ ਹਨ। ਸਤਿਗੁਰੂ ਦੀ ਤਾਰੀਫ ਗੁਰਬਾਣੀ ਵਿੱਚ ਇਸ ਤਰ੍ਹਾਂ ਕਰਦੀ ਹੈ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਇਸ ਤਰ੍ਹਾਂ ਸਾਧੂ ਸੰਤਾਂ ਜੋ ਮਹਾਤਮਾ ਜੀ ਦੀ ਆਪ ਜੀ ਦੇ ਨਾਲ ਇਹ ਜੋ ਵਿਆਖਿਆ ਕੀਤੀ ਹੈ, ਇਸੇ ਹੀ ਤਰ੍ਹਾਂ ਜੋ ਅੱਜ ਦੇ ਅਸੀਂ ਸਮੇਂ ਵਿੱਚ ਦੇਖੀਏ ਤਾਂ ਨਾ ਤਾਂ ਕੋਈ ਸਾਧ ਹੈ ਤੇ ਨਾ ਹੀ ਕੋਈ ਸੰਤ ਹੈ। ਅੱਜ ਤੱਕ ਇਸ ਤਰ੍ਹਾਂ ਦਾ ਕੋਈ ਨਹੀਂ ਮਿਲਿਆ, ਨਾ ਕੋਈ ਟੱਕਰਿਆ ਹੈ। ਸਭ ਆਪਣੇ ਆਪਣੇ ਢੋਂਗ ਚੱਕੀ ਫਿਰਦੇ ਹਨ ਅਤੇ ਲੋਕਾਂ ਨੂੰ ਗੁੰਮਰਾਹ ਕਰਦੇ ਹਨ, ਲੋਕਾਂ ਦਾ ਪੈਸਾ ਹੇਠਦੇ ਹਨ ਅਤੇ ਉਹਨਾਂ ਹੀ ਲੋਕਾਂ ਦੇ ਨਾਲ ਮੁੜ ਕੇ ਸ਼ੋਸ਼ਣ ਹੋ ਜਾਂਦਾ ਹੈ ਅਤੇ ਉਹਨਾਂ ਦਾ ਹੀ ਸ਼ੋਸ਼ਣ ਕਰਕੇ ਉਹ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਸੋ ਫਿਰ ਇਸ ਤਰ੍ਹਾਂ ਜੋ ਸਾਧਾਂ ਦੀ ਵਿਆਖਿਆ ਕੀਤੀ ਹੈ, ਇਹ ਗੁਰੂ ਸਾਹਿਬਾਂ ਜੀ ਨੇ ਆਪਣੀ ਬਾਣੀ ਵਿੱਚ ਇਸ ਤਰ੍ਹਾਂ ਜੋ ਕੀਤੀ ਸੀ ਅਤੇ ਜੋ ਆਪ ਜੀ ਨੂੰ ਨਾਮ ਦੱਸੇ ਹਨ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਜਾਂ ਹੋਰ ਵੀ ਸ਼ਖਸੀਅਤਾਂ ਦੇ ਨਾਮ ਬੋਲੇ ਹਨ, ਇਹਨਾਂ ਨੇ ਵੀ ਆਪਣੇ ਨਾਮ ਅੱਗੇ ਸਾਧ ਜਾਂ ਸੰਤ ਨਹੀਂ ਲਾਇਆ। ਇਹਨਾਂ ਨੇ ਤਾਂ ਗੁਰੂ ਸਾਹਿਬ ਜੀ ਦੇ ਬਿਲਕੁਲ ਨੇੜੇ ਹੋ ਕੇ ਦਰਸ਼ਨ ਕੀਤੇ ਸਨ ਅਤੇ ਉਹਨਾਂ ਤੋਂ ਚਰਨਾਮਤ ਵੀ ਪੀਤੇ ਸਨ ਅਤੇ ਰਿੱਧੀਆਂ ਸਿੱਧੀਆਂ ਅਤੇ ਉੱਚ ਪਦਵੀਆਂ ਦੇ ਮਾਲਕ ਸਨ। ਤੇ ਜੋ ਆਪਣੇ ਅੰਤ ਸਮੇਂ ਵਿੱਚ ਵੀ ਨਿਰੰਕਾਰ ਜੀ ਦੀ ਜੋਤ ਵਿੱਚ ਜਾ ਸਮਾਏ, ਉਹਨਾਂ ਨੇ ਵੀ ਆਪਣੇ ਆਪ ਨਾਂ ਦੇ ਮੋਹਰੇ ਜਾਂ ਆਪਣੇ ਨਾਂ ਦੇ ਮੋਹਰੇ ਸੰਤ ਸਾਧ ਦੀ ਵਰਤੋਂ ਨਹੀਂ ਕੀਤੀ। ਸੋ ਇਸ ਕਰਕੇ ਅੱਜ ਦੇ ਅਜੋਕੇ ਸਮੇਂ ਦੇ ਅਖੌਤੀ ਸਾਧਾਂ ਵਾਸਤੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਅਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।